ਆਹ ਦੇਖ ਲਓ ਭਰਾਵੋ ਹਸਪਤਾਲਾਂ ਦੇ ਹਾਲ। ਅਤੇ ਬੰਦਾ ਕੂਹਣੀ ਦਾ ਇਲਾਜ ਕਰਵਾਉਣ ਆਇਆ ਸੀ ਅਤੇ ਉਹਦੇ ਡਾਕਟਰਾਂ ਨੇ, ਜਿਹੜੇ ਉੱਥੇ ਬੰਦੇ ਰੱਖੇ ਹੁੰਦੇ ਆ, ਕੰਪਾਊਂਡਰ ਰੱਖੇ ਹੁੰਦੇ ਆ, ਅਤੇ ਉਹਨਾਂ ਨੇ ਗਲਤ ਟੀਕਾ ਲਾ ਤਾ ਅਤੇ ਜਿਸ ਦੇ ਕਾਰਨ ਉਹਦੀ ਮੌਤ ਹੋ ਗਈ। ਅਤੇ ਆਹ ਦੇਖੋ ਜੀ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਅਤੇ ਇਹ ਕੋਈ ਪ੍ਰਾਈਵੇਟ ਹਸਪ ਹਸਪਤਾਲ ਹੈਗਾ ਅਤੇ ਜਿਹਦੇ ਵਿੱਚ ਬੰਦਾ ਕੂਹਣੀ ਦਾ ਇਲਾਜ ਕਰਾਉਣ ਆਇਆ ਸੀ ਆਪਦਾ ਅਤੇ ਉਹਦੇ ਗਲਤ ਟੀਕਾ ਲੱਗ ਗਿਆ ਅਤੇ ਜਿਸ ਕਾਰਨ ਉਹਦੀ ਜਾਨ ਚਲੀ ਗਈ ਆ। ਅਤੇ ਆਹ ਦੇਖੋ ਜੀ, ਹੁਣ ਮੁੜ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਅਤੇ ਆਹ ਦੇਖੋ ਜੀ, ਕਿਵੇਂ ਮਾਂ ਵਿਚਾਰੀ ਭੁੱਬਾਂ ਮਾਰ ਮਾਰ ਕੇ ਰੋ ਰਹੀ ਆ। ਅਤੇ ਇਹੋ ਜਿਹੇ ਹਸਪਤਾਲਾਂ 'ਤੇ ਐਕਸ਼ਨ ਹੋਣਾ ਚਾਹੀਦਾ ਜੀ ਪੂਰਾ ਅਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਾ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅਤੇ ਇਹ ਹਾਲ ਨੇ ਜੀ ਹਸਪਤਾਲਾਂ ਦੇ। ਅਤੇ ਆਹ ਦੇਖੋ ਜੀ, ਕਿਵੇਂ ਵਿਚਾਰੀ ਮਾਂ ਧਾਹਾਂ ਮਾਰ ਮਾਰ ਕੇ ਰੋਂਦੀ ਆ। ਅਤੇ ਆਹ ਜਿਹੜੇ ਮ ਨੌਲੇਜ ਘੱਟ ਰੱਖਦੇ ਆ ਅਤੇ ਉਹ ਰੱਖ ਰੱਖੇ ਆ ਬੰਦੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਅਤੇ ਘੱਟ ਤਨਖਾਹ 'ਤੇ, ਅਤੇ ਉਹਨਾਂ ਨੂੰ ਪਤਾ ਹੁੰਦਾ ਨਹੀਂ ਕੋਈ, ਅਤੇ ਉਹਨਾਂ ਨੇ ਗਲਤ ਟੀਕਾ ਲਾ ਤਾ ਅਤੇ ਜਿਸ ਕਰਕੇ ਉਹਦੀ ਜਾਨ ਚਲੀ ਗਈ ਹੈ ਵਿਚਾਰੇ ਦੀ। ਅਤੇ ਆਹ ਦੇਖੋ ਜੀ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈਗਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਤਾਂ ਕਿ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ। ਅਤੇ ਕਮੈਂਟ ਕਰਕੇ ਤੁਸੀਂ ਦੱਸੋ ਜੀ ਇਹਦੇ ਵਿੱਚ ਅਤੇ ਵੀ ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ।